ਸਾਰੇ।
ਹਾਂਜੀ ਸਰ, ਕਿੱਥੋਂ ਆਏ ਤੁਸੀਂ?
ਭਾਈ, ਕਿੱਥੋਂ ਆਏ ਸੀ ਤੁਸੀਂ? ਇੱਥੇ ਆਏ ਪਹੁੰਚੇ ਹੋ, ਹਸਪੀਟਲ ਪਹੁੰਚੇ ਹੋ, ਤੁਹਾਨੂੰ ਛੱਡ ਦਿੱਤਾ ਗਿਆ, ਕਿੱਥੋਂ ਆਏ ਸੀਗੇ?
ਭਾਈ, ਸੈਂਟਰ ਵਾਲੇ ਸੈਂਟਰ ਵਾਲੇ ਸਾਨੂੰ ਧੱਕੇ ਨਾਲ ਚੱਕ ਕੇ ਲਗਾਏ ਸੀ। ਘਰਦਿਆਂ ਨੇ ਚੁਕਾਏ ਸੀ, ਘਰਦਿਆਂ ਦੇ ਵੀ ਪਰਚੇ।
ਸਾਡੇ ਘਰ ਵਾਲਿਆਂ ਨੇ ਕੋਰੀਡੋਰ ਕਰਵਾਇਆ ਸੀ ਸੈਂਟਰ 'ਚ।
ਅੱਛਾ ਜੀ।
ਸਮਰਾਲੇ।
ਹਾਂਜੀ।
ਭਗਵੰਤ ਮਾਨ ਦੀ ਗਵਰਨਮੈਂਟ ਨੇ ਸਾਨੂੰ ਆਜ਼ਾਦ ਕਰਾਇਆ ਹੈ। ਉਹ ਕਹਿੰਦੇ ਵੀ ਆਪਣੇ ਘਰੋਂ ਘਰੀ ਜਾਓ।
ਅੱਛਾ।
ਆਹ ਗੱਲ ਹੈ।
ਉਹਨਾਂ ਨੇ ਸੈਂਟਰ 'ਚ ਛੁਡਵਾਤਾ ਤੁਹਾਨੂੰ?
ਹਾਂ, ਸੈਂਟਰ 'ਚ ਛਡਵਾਤਾ ਵਾ। ਇੱਥੇ ਵੈਰੀਫਾਈ ਕਰਕੇ ਇੱਥੇ ਵੈਰੀਫਾਈ ਕਰਕੇ ਉਹਨਾਂ ਨੇ ਕਿਹਾ ਵੀ ਆਪਣੇ ਆਪਣੇ ਘਰ ਜਾਓ।
Hospital ਪਹੁੰਚੇ ਹੋ, hospital ਪਹੁੰਚੇ ਹੋ। ਅੱਛਾ ਜੀ।
ਆਹ ਜੀ।
ਭਾਜੀ, ਆਓ ਇੱਧਰ।
ਭਾਜੀ, ਕਿੱਥੋਂ ਆਏ ਹੋ?
ਅਸੀਂ ਜਸਪ੍ਰੀਤ ਆ ਮੇਰਾ ਨਾਂ। ਅਸੀਂ ਸ- ਮੇਰਾ ਪਿੰਡ ਵੈਸੇ ਮੈਸਮਪੁਰ ਆ ਤੇ ਸਮਰਾਵਾਂ ਤੋਂ ਆਏ ਆ ਅਸੀਂ।
ਅੱਛਾ, ਸਮਰਾਵਾਂ ਤੋਂ ਤੁਹਾਨੂੰ ਕਿੱਦਾਂ ਲਿਆਇਆ ਗਿਆ?
ਸਮਰਾਵਾਂ ਤੋਂ ਸਾਨੂੰ ਇਹ ਪੁਲਿਸ ਵਾਲੇ, ਇੱਥੇ ਦਾ S M O, D G D S P.
ਸਮਰਾਏ ਤੁਸੀਂ ਸੀਗੇ ਕਿੱਥੇ?
ਸਮਰਾ ਸੈਂਟਰ 'ਚ ਸੀ ਸਰ ਉਹ ਉਹ ਹਾਂਜੀ, ਉਹਨਾਂ ਨੂੰ ਕਿਹਾ ਯਾਨੀ ਕਿ ਤੁਹਾਡੇ ਕੋਲ ਕਾਗਜ਼ ਪੱਤਰ ਦਿਖਾਓ। ਉਹਨਾਂ ਕੋਲ ਕੋਲ ਕੁਛ ਹੈ ਨਹੀਂ ਸੀ।
ਕਿਹਨਾਂ ਵੱਲੋਂ ਕਿਹਾ ਗਿਆ ਸੀ?
ਪੁਲਿਸ ਵਾਲਿਆਂ ਵੱਲੋਂ। ਉਹਨਾਂ ਕੋਲ ਕੋਈ ਕੁਛ ਨਹੀਂ ਪੇਸ਼ ਹੋਇਆ ਤੇ ਸਾਨੂੰ ਉੱਥੇ ਮਾਰਦੇ ਕੁੱਟਦੇ ਸੀ ਬਹੁਤ ਤੇ ਸਾਡਾ ਬਹੁਤ ਬੁਰਾ ਹਾਲ ਸੀ ਉੱਥੇ।
ਸਮਰਾ ਜਿਹੜਾ ਸੈਂਟਰ ਸੀ, ਉਹ ਕਿਸ ਵਿਅਕਤੀ ਦਾ ਸੀਗਾ, ਕੋਈ ਨਾਮ?
ਉਹ ਸਾਜੀ ਨਾਮ ਤਾਂ ਮੈਨੂੰ ਪਤਾ ਨਹੀਂ ਹੁਣ।
ਅੱਛਾ ਜੀ, ਮਤਲਬ ਉੱਥੇ ਹੋਰ ਵੀ ਲੋਕ ਸੀਗੇ ਤੁਹਾਡੇ ਨਾਲ?
ਸੌ ਬੰਦਾ ਸੀ, ਇੱਕ ਸੌ ਦੋ ਬੰਦੇ।
ਅੱਛਾ, ਇੱਕ ਸੌ ਦੋ ਬੰਦਾ ਉੱਥੇ ਸੀ।
ਹਾਂਜੀ।
ਤੇ ਪ੍ਰਸ਼ਾਸਨ ਦੀ ਰੇਡ ਹੋਈ ਉਸ?
ਹਾਂਜੀ, ਰੇਡ ਹੋਈ ਹੈ।
ਅੱਛਾ, ਰੇਡ ਤੋਂ ਬਾਅਦ ਤੁਹਾਨੂੰ ਸਿਵਲ ਹਸਪੀਟਲ ਲਿਆਇਆ ਗਿਆ?
ਹਾਂਜੀ, ਇੱਥੇ ਲਿਆਂਦਾ।
ਅੱਛਾ, ਤਾਂ ਇੱਥੇ ਹੁਣ ਕੀ ਕੀਤਾ ਗਿਆ ਸਿਵਲ ਹਸਪੀਟਲ?
ਸਾਡੀ ਸਾ- ਜਸ
ਸਿਵਲ ਹਸਪੀਟਲ ਕੀ ਕੀਤਾ ਗਿਆ?
ਸਰ, ਇੱਥੇ ਸਾਡੀ ਫਾਈਲ ਬਣੀ ਆ ਤੇ ਫਾਈਲ ਦੇ ਪਿੱਛੇ ਕਹਿੰਦੇ ਲਿਖ ਦਿਓ ਵੀ ਮੈਂ ਆਪਣੇ ਘਰ ਜਾਣਾ ਚਾਹੁੰਦਾ ਤੇ ਆਪਣੇ ਘਰਦਿਆਂ ਨੂੰ ਮੈਂ ਫੋਨ ਕਰ ਦਿੱਤਾ ਤੇ ਉਹ ਆ ਕੇ ਲੈ ਜਾਊਗੇ।
ਅੱਛਾ, ਸਿਵਲ ਹਸਪੀਟਲ ਨੂੰ ਵੈਰੀਫਾਈ ਕੀਤਾ ਗਿਆ?
ਹਾਂਜੀ ਹਾਂ- ਹਾਂਜੀ ਹਾਂਜੀ।
ਅੱਛਾ, ਤੁਸੀਂ ਨਸ਼ੇ ਨਸ਼ਾ ਕਰਦੇ ਹੋ?
ਹਾਂਜੀ।
ਇਹ ਕਿਹਨਾਂ ਨੇ ਤੋੜਿਆ ਜੀ?
ਉਹਨਾਂ ਨੇ ਨਾ ਬੰਦੇ ਰੱਖੇ ਆ ਜੀ ਗੈਸਟ, ਜਿਹਦਾ ਆਪਣੇ ਸਟਾਫ ਹੁੰਦਾ ਆ ਨੌ ਦਸ ਜਣੇ।
ਉਹਨਾਂ ਨੇ ਰਾਤ ਨੂੰ ਹਾਂਜੀ।
ਬਹੁਤ ਛੱਤਾ ਬੇਜ਼ਬਾਨ ਨਾਲ ਕੁੱਟਦੇ ਹੁੰਦੇ ਸੀ।
ਰੋਟੀ ਵੱਧ ਖਾ ਲੈਂਦਾ ਜੇ ਮਾੜਾ ਜਿਹਾ ਕੁਛ।
ਕੌਣ ਕੌਣ ਸੀਗਾ ਉੱਥੇ?
ਇੱਕ ਸੁੱਖੀ ਆ ਥਾਬਲਕੇ ਤੋਂ, ਮੰਨੂ ਆ ਕੌਂਸਲ ਲੁਧਿਆਣੇ ਤੋਂ, ਬਿੰਦਾ ਆ ਹਰਦੋ ਫਰਾਲੇ ਤੋਂ ਤੇ ਬਾਕੀ ਹੋਰ ਆ ਜਿੱਦਾਂ ਗਏ ਹੁੰਦੇ ਨਹੀਂ ਆਪਾਂ ਸਟਾਫ ਬੰਦੇ ਗਾਹ ਰੱਖੇ ਆ, ਦਸ ਦਸ ਮਹੀਨੇ ਹੋ ਗਿਆ, ਸਾਲ ਹੋ ਗਿਆ, ਉਹ ਫੇਰ ਉੱਥੇ ਰਹਿ ਲੈਂਦੇ ਆ।
ਕਾਉਂਸਲਿੰਗ ਕਰਦੇ ਆ ਨਾ।
ਨਾ ਘਰਦਿਆਂ ਨੂੰ ਮਿਲਣ ਦਿੰਦੇ ਸੀ।
ਮਿਲਣ ਦਿੰਦੇ ਆ ਬਾਹਰੋਂ ਬਾਹਰ।
ਘਰਦਿਆਂ ਨੂੰ ਵੀ ਨਹੀਂ ਮਿਲਣ
ਨਹੀਂ ਜੀ।
ਪੈਸੇ ਲਈ ਜਾਂਦੇ ਨੇ?
ਪੈਸੇ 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 ਜੀ, ਤੀਹ ਤੀਹ ਹਜ਼ਾਰ ਰੁਪਈਆ, ਚਾਲੀ ਚਾਲੀ ਹਜ਼ਾਰ ਰੁਪਈਆ ਏਦਾਂ ਆ।
ਤੁਹਾਡੇ ਕਿੰਨੇ ਲਏ ਗਏ?
ਸਾਡੇ ਤੋਂ ਤੀਹ ਹਜ਼ਾਰ ਰੁਪਈਆ।
ਅੱਛਾ ਜੀ।
ਇੱਕ ਮਹੀਨੇ ਦਾ।
ਦੇਖਭਾਲ ਕਿੰਨੀ ਕੁ ਸੀ
ਕੱਖ ਨਹੀਂ ਜੀ, ਆਪ ਹੀ ਰੋਟੀ ਬਣਿਆ ਦੇ ਲਾ ਗੋਟੇ ਆ ਜੀ।
ਜਿਹੜਾ ਪੱਚੀ ਤੀਹ ਹਜ਼ਾਰ ਰੁਪਏ ਦਿੰਦੇ ਸੀ, ਉਹ ਫੇਸ ਕਿਸ ਖਾਤੇ ਦਾ ਦਿੰਦੇ ਸੀ?
ਬਸ ਰੱਖਣ ਦਾ, ਦਵਾਈ ਦਾ। ਉਹ ਜੀ ਇੱਕ ਮੁੰਡਾ ਉਹਨਾਂ ਚੋਂ ਮਨਿੰਦਰ, ਉਹਦੇ ਫਾਦਰ ਸਾਹਿਬ ਸੀਗੇ ਪੁਲਿਸ 'ਚ, ਉਹਦੇ ਕਰਕੇ ਚੱਲੀ ਜਾਂਦੇ। ਇੱਕ ਪੈਲਸ ਸੀਗਾ, ਰੈਂਟ ਤੇ ਲਿਆ ਇਹਨਾਂ ਨੇ ਬਸ, ਸਮਰਾਵਾ ਸਮਰਾਵਾ ਪੈਲਸ, ਸਮਰਾ ਪੈਲਸ ਆ ਜੀ ਮੇਨ ਅੱਡੇ ਤੇ, ਉੱਥੇ ਉੱਥੇ ਚੱਲਦਾ ਸੀ ਇਹ ਸਭ ਕੁਝ। ਪਹਿਲਾਂ ਇੱਕ ਇਹਨਾਂ ਦਾ ਸੈਂਟਰ ਜਮਸ਼ੇਰ ਸੀਗਾ ਪੰਪ ਦੇ ਕੋਲ, ਮਨੀਲਾ ਰਿਸੋਰਟ ਦੇ ਸਾਹਮਣੇ, ਉਹ ਵੀ ਬੰਦ ਹੋ ਗਿਆ। ਥੋਬੇ ਸੀਗਾ, ਉਹ ਵੀ ਬੰਦ ਹੋ ਗਿਆ। ਬਠਿੰਡੇ ਸੀ, ਉਹ ਵੀ ਬੰਦ ਹੋ ਗਿਆ। ਸਾਰੇ ਦੋ ਨੰਬਰ 'ਚ ਹੀ ਚਲਾਉਂਦੇ ਸੀ।
ਕੀ ਗੱਲ ਹੋਈ ਕਿ?
ਅੱਜ ਕੋਈ ਨਹੀਂ, ਐਸਡੀਐਮ ਸਾਹਿਬ ਆਏ ਸੀ, ਉਹਨਾਂ ਨੇ ਸਾ- ਰੇਡ ਮਾਰੀ ਉੱਥੇ।
ਅੱਛਾ।
ਜਾਣੀ ਕਿ ਚਾਲੀ ਤੇ ਚਾਲੀ ਬੰਦਿਆਂ ਦੀ ਸੀਗੀ ਇਹਨਾਂ ਤੋਂ ਕਪੈਸਿਟੀ ਤੇ ਬੰਦਾ ਸੀਗਾ ਉੱਥੇ ਸਵਾ ਸੌ, ਇੱਕ ਸੌ ਪੱਚੀ ਬੰਦੇ ਜੀ।
ਅੱਛਾ,
ਰੋਟੀ ਇੱਕ ਵੱਧ ਖਾ ਲਈਏ ਤਾਂ ਕੋਟੇ ਆ, ਦਾ ਮਾੜਾ ਜਿਹਾ ਖੜਾਕਾ ਹੋ ਗਿਆ ਤਾਂ ਕੋਟੇ ਆ ਜੀ। ਤਿੰਨ ਤਿੰਨ ਦਿਨ ਏਦਾਂ ਸਿੱਧੇ ਬਿਠਾਈ ਰੱਖਣੇ, ਦਿਨ ਰਾਤ ਨਾ ਸੌਣ ਦੇਣ, ਜੇ ਸੌਣਾ ਆ ਪਿੱਛੋਂ ਡਾਂਗ।
ਉੱਥੇ ਤੁਸੀਂ ਕਿਸੇ ਨਾਲ ਪ੍ਰਭਾਰੀ ਨਾਲ ਗੱਲ ਨਹੀਂ ਬਾਤ ਕਰਨ?
ਕੋਈ ਨਹੀਂ ਜੀ, ਪੰਜ ਮਹੀਨੇ ਹੋ ਗਏ ਸੀਗੇ, ਕਿਸੇ ਨਾਲ ਗੱਲ ਨਹੀਂ ਸੀ ਕਰਾਈ।
ਅੱਛਾ।
ਘਰਦਿਆਂ ਨੂੰ ਵੀ ਨਹੀਂ ਦੱਸਦੇ ਸੈਂਟਰ ਹੈ ਕਿੱਥੇ ਆ।
ਅੱਛਾ, ਘਰ।
ਹੁਣ ਅੱਜ ਦਾ ਅੱਜ ਮੁਲਾਜ਼ਮ ਦੱਸਦੇ, ਕਹਿੰਦੇ ਸਾਨੂੰ ਪੰਦਰਾਂ ਦਿਨ ਹੋ ਗਏ ਲੱਭਦਿਆਂ ਨੂੰ ਇਹ ਸੈਂਟਰ। ਜਮਸ਼ੇਰ ਵਾਲਾ ਵੀ ਇਹਨਾਂ ਦਾ ਹੀ ਸੀਗਾ, ਉਹ ਜਿੱਦਣ ਫੜ ਹੋਇਆ ਉਸ ਤੋਂ ਬਾਅਦ ਇਹਨਾਂ ਨੇ ਉਹ ਲੱਭਣ ਲੱਗ ਪਿਆ ਸੀ, ਸੈਂਟਰ ਨਹੀਂ ਸੀ ਲੱਭਦਾ।
ਓਕੇ।
ਅੱਜ ਲੱਭਿਆ।
ਅੱਜ ਮਤਲਬ ਪ੍ਰਸ਼ਾਸਨ ਨੇ ਰੇਡ ਕੀਤੀ?
ਅੱਜ ਰੇਡ ਕੀਤੀ ਹੈ। ਹਾਂਜੀ, ਤੇ ਸਾਰੇ ਹੁਣ ਇੱਥੇ ਲੈ ਕੇ ਆਏ ਆ।
ਜਦੋਂ ਸਿਵਲ ਹਸਪੀਟਲ ਲਿਆਏ ਹੋ, ਸਿਵਲ ਵੈਰੀਫਿਕੇਸ਼ਨ ਕੀਤੀ?
ਹਾਂਜੀ, ਵੈਰੀਫਿਕੇਸ਼ਨ ਕੀਤੀ, ਘਰਦਿਆਂ ਨਾਲ ਗੱਲ ਕੀਤੀ ਆ। ਜਿਨ੍ਹਾਂ ਦੇ ਘਰ ਦੇ ਆ ਸਕਦੇ ਆ ਉਹ ਆ ਰਹੇ ਆ, ਤੇ ਜਿਹੜੇ ਆਪਣੇ ਨਾਲ ਜਾ ਸਕਦੇ ਆ, ਉਹ ਉਹਨਾਂ ਨੂੰ ਭੇਜ ਦਿੱਤਾ। ਸਾਰੇ ਅੱਠ ਅੱਠ ਨੌ ਨੌ ਮਹੀਨੇ ਵਾਲੇ ਆ ਜੀ।
ਮੁੰਡਾ ਅਠਾਰਾਂ ਮਹੀਨੇ
ਅਠਾਰਾਂ ਮਹੀਨੇ ਹੋ ਗਏ ਜੀ।
ਉਹਨੂੰ ਅਠਾਰਾਂ ਮਹੀਨੇ?
ਅਠਾਰਾਂ ਮਹੀਨੇ ਹੋ ਗਏ ਆ, ਘਰੇ ਨਹੀਂ ਭੇਜਦੇ ਉਹਨੂੰ। ਹਰਦੀਪ ਆ ਨਾਮ ਉਹਦਾ।
ਆਹ ਅੱਠ ਮਹੀਨੇ ਵਾਲਾ, ਇਹਦਾ ਮੋਢਾ ਤੋੜ ਦਿੱਤਾ ਸੀ।
ਇਹਦਾ ਮੋਢਾ ਦੇਖੋ,
ਮੋਢਾ ਤੋੜਿਆ ਹੋਇਆ।
ਭਾਈ ਜੀ, ਕੀ ਨਾਮ ਸੀ ਸੈਂਟਰ ਦਾ?
ਸੈਂਟਰ ਦਾ ਨਾਂ ਸੀ ਨਵੀਂ ਜ਼ਿੰਦਗੀ ਵੈਲਫੇਅਰ ਸੁਸਾਇਟੀ।
ਅੱਛਾ, ਕਿਹਨਾਂ ਦਾ ਸੀਗਾ?
ਇਹ ਸੁਖ ਇਹ ਸੁਖਜੀਤ ਸਿੰਘ ਥਾਬਲ ਕੇ, ਥਾਬਲ ਕੇ ਦਾ।
ਅੱਛਾ,
ਥਾਬਲ ਕੇ ਪਿੰਡ ਹੈ ਜੀ।
ਅੱਛਾ।
ਆਪਣੇ
ਸੈਂਟਰ ਦੇ
ਸੈਂਟਰ ਸੀਗਾ ਜ- ਇਹ ਆਪਣੇ ਸਮਰਾਵਾ
ਸਮਰਾਵਾ ਸਮਰਾ ਪੈਲਸ ਦੇ ਵਿੱਚ ਸੀ ਇਹ, ਰੈਂਟ ਤੇ ਲਿਆ ਸੀ ਸਮਰਾ ਪੈਲਸ।
ਪਹਿਲਾਂ ਪੈਲਸ ਹੁੰਦਾ ਸੀਗਾ ਉਹ।
ਇੱਕ ਹਾਲ ਆ ਸਰ ਛੋਟਾ ਜਿਹਾ, ਉੱਥੇ ਘੱਟੋ ਘੱਟ ਵੀ ਇੱਕ ਸੌ ਦੋ ਇੱਕ ਸੌ ਤਿੰਨ ਜਾਣੇ ਜਾਣੀ ਕਿ ਤਾੜੇ ਹੋਏ ਸੀ ਇਹ।
ਉਹ ਤਾਂ ਚੱਲ ਆਪਣੇ ਸੀ, ਬਾਕੀ ਸਟਾਫ ਗਿਆ, ਕੌਂਸਲਰ ਸਾਰੇ ਜਣ ਮਿਲਾ ਕੇ ਇੱਕ ਸੌ ਤੀਹ ਚਾਲੀ ਜਾਣੇ।
ਸਟਾਫ ਵੀਹ ਪੱਚੀ ਜਾਣੇ ਅਲੱਗ ਸੀਗੇ
ਅੰਦਰ ਡਾਕਟਰ ਵਗੈਰਾ ਵੀ?
ਕੁਛ ਵੀ ਨਹੀਂ ਸਰ। ਇੱਕ ਪੇਸ਼ੈਂਟ ਆਇਆ ਸੀ ਉਹਨਾਂ ਕੋਲ, ਕੋਈ ਟ੍ਰੀਟਮੈਂਟ ਲੈ ਰਹੇ ਦੋ ਤਿੰਨ ਸਾਲ ਤੋਂ, ਉਹ ਕਿਤੇ ਕੰਪਾਊਂਡਰ ਲੱਗਾ ਹੋਇਆ ਸੀ, ਉਹਨੂੰ ਹੀ ਚੁੱਕ ਕੇ ਡਾਕਟਰ ਬਣਾਇਆ ਹੋਇਆ।
ਸਰ ਜੀ, ਉਹ ਡਾਕਟਰ ਨੂੰ ਅਸੀਂ ਕਹਿ ਦਈਏ ਨਾ ਕਿ ਸਾਡੇ ਪੇਨ ਹੁੰਦੀ ਆ ਜਾਂ ਇਦਾਂ ਕੋਈ ਵੀ, ਤੇ ਨਾਲ ਹੀ ਉਹ ਸਾਨੂੰ ਦਬਕਾ ਮਾਰ ਦਿੰਦਾ ਸੀ, ਇਹ ਤਾਂ ਮੇਰੇ ਵੀ ਸੀ, ਜੇ ਕੁੱਕੜ ਖਾਦੇ ਬੰਗਾ ਦੇਣੀਆਂ ਹੀ ਪੈਣੀਆਂ। ਜਦੋਂ ਵੀ ਕੋਈ ਉਹਨੂੰ ਕਹਿਣਾ ਸਾਡੇ ਪੇਨ ਹੁੰਦੀ ਹੈ, ਜੇ ਕੁੱਕੜ ਖਾਂਦੇ ਬਾਗਾਂ ਦੇਣੀਆਂ ਹੀ ਪੈਣੀਆਂ ਸਾਨੂੰ।
ਜੇ ਉਹ ਨਾਮ ਫੇਰ ਵੀ ਦੁਬਾਰਾ ਮੰਗ ਲਈ ਤਾਂ ਫੇਰ ਉਹਨੇ ਲੈ ਜਾਣਾ।
ਫਿਰ ਉਹਨੇ ਕਹਿਣਾ, ਹਾਂ, ਉਹਨੇ ਕੌਂਸਲਰ ਤੋਂ ਲੈ ਜਾਣਾ ਕਿ ਇਹ ਦਵਾਈਆਂ ਮੰਗਦੇ ਆ, ਇਹਨਾਂ ਦੇ ਦਰਦਾਂ ਹੁੰਦੀਆਂ, ਤੇ ਕੌਂਸਲਰ ਨੇ ਸਾਨੂੰ ਨਾਲ ਹੀ ਟੌਰਚਰ ਕਰਨਾ।
ਨਾਲ ਟੌਰਚਰ ਕਰਨਾ, ਦਿਓ, ਕੰਧ ਨਾਲ ਦੋ ਦੋ ਦਿਨ ਬਿਠਾ ਦਿਓ।
ਕੌਂਸਲਰ ਦਾ ਮੰਨੂ ਸੀਗਾ ਲੁਧਿਆਣੇ ਤੋਂ। ਹਾਂਜੀ, ਮੰਨੂ ਮੰਨੂ ਸੀ ਉਹ।
ਸਰ ਵੈਸੇ ਹੀ ਪ੍ਰਾਈ- ਉਹ ਵੀ ਜਿੱਦਾਂ ਇੱਕ ਐਡਿਕਟਡ ਸੀਗਾ, ਐਡਿਕਟਡ ਤੋਂ ਬਾਅਦ ਉਹਨੇ ਨਸ਼ਾ ਛੱਡਿਆ, ਇਹ ਕਾਉਂਸਲਰ ਬਣ ਜਾਂਦੇ ਹੁੰਦੇ ਬਾਅਦ ਚੋਂ ਆਪ ਟ੍ਰੀਟਮੈਂਟ ਲੈ ਕੇ।
ਅੱਛਾ, ਉਹ ਕਾਉਂਸਲਰ ਸੀ?
ਉਹ ਕੌਂਸਲਰ ਸੀ, ਉਹ ਕਾਉਂਸਲਿੰਗ ਦਿੰਦਾ ਸੀਗਾ।
ਡਾਕਟਰ ਕਾਉਂਸਲਿੰਗ ਸੀ।
ਹਾਂ, ਮਗਰ ਮਾਰਦਾ ਕਾਉਂਸਲਿੰਗ ਹੀ ਸੀਗਾ।
ਅੱਛਾ, ਡਾਕਟਰ ਕੌਣ ਸੀ?
ਡਾਕਟਰ ਵੀ ਇੱਦਾਂ ਪੇਸ਼ੈਂਟ ਹੀ ਆਇਆ ਸੀਗਾ ਸਾਡੇ ਵਾਂਗੂ।
ਡਾਕਟਰ ਕੁਛ ਨਹੀਂ
ਡਾਕਟਰ ਨਹੀਂ ਸੀਗਾ ਉਹ, ਨਾ ਉਹਦੀ ਕੋਈ ਐਮਬੀਬੀਐਸ ਕੁਛ ਨਹੀਂ ਸੀਗਾ, ਯਾਨੀ ਕਿ ਸਾਡੇ ਵਾਂਗੂ ਪੇਸ਼ੈਂਟ ਹੀ ਆਇਆ ਸੀਗਾ ਉਹ। ਬਸ ਉਦਾਂ ਨਾਰਮਲੀ ਉਹਨੂੰ ਬਾਹਰੋਂ ਦਵਾਈ ਲਿਆ ਕੇ ਦੇ ਦਿੰਦੇ ਸੀ।
ਕਿਤੇ ਸਰ ਹਸਪੀਟਲ ਲੱਗਾ ਹੋਇਆ ਸੀ।
ਹਾਂ।
ਤੁਸੀਂ ਇੰਨੇ ਦਿਨ ਬਿਨਾਂ ਐਡਿਕਸ਼ਨ ਤੋਂ ਕਿੱਦਾਂ ਰਹਿ ਲਿਆ ਫਿਰ?
ਸਰ, ਦਬਕੇ ਨਾਲ ਉਹਨਾਂ ਦੇ ਕੁੱਟਦੇ ਮਾਰਦੇ ਸੀਗੇ ਸਰ।
ਹੁਣ ਵੀ ਤੁਹਾਡਾ ਨਸ਼ਾ ਛੁੱਟ ਗਿਆ ਹੋਏਗਾ?
ਹਾਂਜੀ ਸਰ, ਕਲੀਨ ਆ ਸਰ, ਬਹੁਤ ਵਧੀਆ ਫੀਲ ਕਰਦਾ।
ਭਾਜੀ, ਸਮਰਾਲੇ ਕੋਈ ਨਜਾਇਜ਼ ਉਹ ਸੀਗਾ ਸੈਂਟਰ।
ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਜਲੰਧਰ ਦੇ ਸਿਵਲ ਹਸਪਤਾਲ ਦੀਆਂ ਤਸਵੀਰਾਂ।
सर, एक ड्रग एडिक्शन सेंटर पर रेड की गई पुलिस द्वारा और एक सौ दो के करीब जो लोग यहाँ पर लाए गए हैं, सात से आठ एम्बुलेंस यहाँ पे आई है और हमने बात भी की थी, वो कह रहे कि एक सौ दो के ज़रूर लाए गए, लेकिन एक सौ चालीस के करीब ये लोग थे। कैसे देखते हैं?
ਇਹ ਜੀ ਡਿਫਰੈਂਟ ਸਬ ਡਿਵੀਜ਼ਨ ਦਾ ਮੈਟਰ ਹੈ। ਕੋਈ ਸਾਨੂੰ ਵੀ ਮੈਨੂੰ ਰਿਪੋਰਟ ਹੋਈ ਹੈ, ਮੈਂ ਨਾਈਟ ਚੈਕਿੰਗ ਆਫੀਸਰ ਹਾਂ ਅੱਜ, ਮੈਂ ਏਸੀਪੀ ਨਾਰਥ ਹਾਂ ਤੇ ਮੇਰੀ ਜਿੱਥੇ ਅੱਜ ਨਾਈਟ ਡੋਮੀਨੇਸ਼ਨ ਹੈ, ਉਹਦੇ ਵਿੱਚ ਜੁਰਿਸਡਿਕਸ਼ਨ 'ਚ ਸਿਵਲ ਹਸਪੀਟਲ ਆਉਂਦਾ ਵਾ। ਸੋ ਮੈਨੂੰ ਕੰਟਰੋਲ ਰੂਮ ਤੋਂ ਇਤਲਾਹ ਮਿਲੀ ਹੈ ਕਿ ਕੁਝ ਡੀ ਐਡਿਕਸ਼ਨ ਸੈਂਟਰ ਤੋਂ ਇੱਥੇ ਪੇਸ਼ੈਂਟਸ ਜਿਹੜੇ ਆ ਇੱਥੇ ਸ਼ਿਫਟ ਕੀਤੇ ਗਏ ਆ। So to prevent any law and order situation ਮੈਨੂੰ ਇੱਥੇ ਭੇਜਿਆ ਗਿਆ ਵਾ, ਤਾਂ ਉਹਦੀ ਅਸੀਂ ਪੂਰੀ ਇਨਸਪੈਕਸ਼ਨ ਕੀਤੀ ਹੈ ਤੇ ਐਡਿਕੁਏਟ ਫੋਰਸ ਇੱਥੇ ਡਿਪਲੋਇਡ ਹੈ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਲਾਅ ਐਂਡ ਆਰਡਰ ਇਸ਼ੂ ਨਾ ਆਵੇ।
अभी आप सिचुएशन देख के आए अंदर, तो कितने लोग आपसे बातचीत हुई है या क्या बताया उन्होंने?
ਉਹ ਸਾਰੇ ਸਿਵਲ ਹਸਪੀਟਲ ਦੀ ਹੀ ਜੁਰਿਸਡਿਕਸ਼ਨ 'ਚ ਹੈ ਜੀ। ਮੈਂ ਸਿਰਫ ਪੁਲਿਸ ਦਾ ਮੁਆਇਨਾ ਕਰਨ ਆਇਆ ਸੀਗਾ ਕਿ ਸਾਡੀ ਫੋਰਸ ਐਡਿਕੁਏਟਲੀ ਤੈਨਾਤ ਹੈ ਕਿ ਨਹੀਂ ਤੇ ਸੈਕੰਡਲੀ ਕਿਸੇ ਵੀ ਤਰ੍ਹਾਂ ਦਾ ਕੋਈ ਲਾਅ ਐਂਡ ਆਰਡਰ ਇਸ਼ੂ ਤਾਂ ਨਹੀਂ ਹੈ, ਜੋ ਕਿ ਨਾਰਮਲ ਹੈ, ਪੀਸਫੁਲ ਹੈ ਸਿਚੁਏਸ਼ਨ। ਬਾਕੀ ਅਸੀਂ ਹੋਰ ਫੋਰਸ ਵੀ ਜਿਹੜੀ ਹੈ ਇੱਥੇ ਸਪਲੀਮੈਂਟ ਕਰ ਰਹੇ ਹਾਂ ਤਾਂ ਕਿ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਨਾ ਆਵੇ।
लेकिन
ਇਹ ਸਾਰੀ ਸਿਵਲ ਹਸਪੀਟਲ ਵਾਲਿਆਂ ਦੀ ਪਰਵਿਊ ਦੇ ਵਿੱਚ ਹੈ ਜੀ, ਉਹਨਾਂ ਦੀ ਲੈਡ ਆਪਰੇਸ਼ਨ ਹੈ, ਸੋ ਸਿਵਲ ਐਡਮਿਨਿਸਟ੍ਰੇਸ਼ਨ ਦਾ ਆਪਰੇਸ਼ਨ ਹੈ ਤੇ ਉਹ ਉਹੀ ਕਮੈਂਟ ਕਰ ਸਕਦੇ।
लेकिन कुछ जो ड्रग एडिक्ट थे लोग, उनसे बातचीत की गई, उन्होंने बताया कि एक सौ दो के करीब लाए गए हैं और उसके सिवाय जो चला रहे थे ड्रग एडिक्शन सेंटर, उनको जो पुलिस द्वारा पकड़ लिया गया है, गिरफ्तार कर लिया गया है। इसके बारे में क्या है?
ਪੁਲਿਸ ਦੀ ਸੈਪਰੇਟ ਕਾਰਵਾਈ ਚੱਲ ਰਹੀ ਹੈ ਜੀ। ਜਿੱਦਾਂ ਮੈਂ ਦੱਸਿਆ, ਉਹ ਡਿਫਰੈਂਟ ਸਬ ਡਿਵੀਜ਼ਨ ਦਾ ਇਸ਼ੂ ਹੈ, ਤਾਂ ਉਹ ਬੈਟਰ ਜਿਹੜੇ ਪੁਲਿਸ ਸਟੇਸ਼ਨ 'ਚ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਹ ਬੈਟਰ ਗਾਈਡ ਕਰ ਪਾਣਗੇ ਤੇ ਸਾਡਾ ਮਸਲਾ ਸਿਰਫ ਲਾਅ ਐਂਡ ਆਰਡਰ ਤੇ ਸਿਵਲ ਹਸਪੀਟਲ the safety and security ਨੂੰ ਲੈ ਕੇ ਹੈ, ਉਹ ਅਸੀਂ ਇਨਸ਼ੋਰ ਕਰ ਰਹੇ ਹਾਂ।
ਤੇ ਜਿਹੜੀ ਨਸ਼ੇ ਦੇ ਖਿਲਾਫ ਇੱਕ ਮੁਹਿੰਮ ਚਲਾਈ ਗਈ ਪੰਜਾਬ ਗਵਰਨਮੈਂਟ ਵੱਲੋਂ, ਇਹ ਉਹਦੀ ਉਹਦੀ ਕੜੀ ਦੇ ਤਹਿਤ ਹੀ ਕੀਤੀ ਹੈ?
ਤੁਹਾਨੂੰ ਪਤਾ ਹੀ ਹੈ ਜੀ, ਪੰਜਾਬ ਸਰਕਾਰ ਦੇ ਸਟ੍ਰਿਕਟ ਐਕਸ਼ਨ ਹੈ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਅਗੇਂਸਟ ਸਟ੍ਰਿਕਟ ਹਰ ਪੱਖੋਂ ਹੀ ਤੁਹਾਡੇ ਐਨਫੋਰਸਮੈਂਟ ਡਰਾਈਵ ਵੀ ਚੱਲ ਰਹੀ ਹੈ, ਜਿਹੜੇ ਨਸ਼ੇ ਵੇਚ ਰਹੇ ਉਹਨਾਂ ਤੇ ਕਾਰਵਾਈ ਵੀ ਹੋ ਰਹੀ ਹੈ, ਜਿਹੜੇ ਡਰੱਗ ਐਡਿਕਟਸ ਹੈ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ 'ਚ ਭਰਤੀ ਵੀ ਕਰਾਇਆ ਜਾ ਰਿਹਾ ਵਾ ਤੇ ਥਰਡਲੀ ਪਬਲਿਕ ਅਵੇਅਰਨੈਸ ਮੀਟਿੰਗਸ ਵਾਸਤੇ ਸੰਪਰਕ ਪ੍ਰੋਗਰਾਮ ਵੀ ਚਲਾਏ ਜਾ ਰਹੇ ਆ। ਸੋ ਆਲ ਫਰੰਟਸ ਤੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਜਿਹੜੀ ਹੈ ਵਚਨਬੱਧ ਹੈ।
ਸਰ, ਇਸ ਮੁਹਿੰਮ ਦੇ ਵਿੱਚ ਕਿੰਨੇ ਪੇਸ਼ੈਂਟ ਜਿਹੜੇ ਤੁਸੀਂ ਦਾਖਲ ਕਰਾ ਚੁੱਕੇ ਹੋ ਹਸਪੀਟਲ ਦੇ ਵਿੱਚ?
ਇਹ ਡਾਟਾ ਜੀ ਡਿਸਟ੍ਰਿਕਟ ਲੈਵਲ ਤੇ ਕੰਪਾਈਲ ਹੋਣਾ ਬਾਕੀ ਹੈ ਉਹ ਵੀ।
सर, अगर बात की जाए, ड्रग एडिक्शन सेंटर कह रहे तीन चार साल से चल रहा था, पुलिस द्वारा आज ही रेड की गई, तो इस दौरान जो आरोपी थे वो पकड़े गए हैं, लेकिन
ਇਨਵੈਸਟੀਗੇਸ਼ਨ ਆਨਗੋਇੰਗ ਹੈ ਜੀ, ਮੈਂ ਕਮੈਂਟ ਨਹੀਂ ਕਰ ਪਾਊਂਗਾ, ਡਿਫਰੈਂਟ ਜੁਰਿਸਡਿਕਸ਼ਨ ਦਾ ਮੈਟਰ ਹੈ।
बड़े अधिकारी क्या इस बात को लेकर कुछ कर सकते प्रेस वार्ता?
ਮੇਰੀ ਨੌਲੇਜ ਨਹੀਂ ਹੈ ਜੀ ਸੋ ਫਾਰ।
और आपने जो अभी विजिट किया है और
ਲਾਅ ਐਂਡ ਆਰਡਰ ਸਿਚੁਏਸ਼ਨ ਲਈ ਵਿਜ਼ਿਟ ਕੀਤਾ ਜੀ, law and order situation peaceful.
Sir, ਕਹਿੰਦੇ ਕੋਈ ਗੈਂਗਸਟਰ ਵੀ ਫੜੇ ਆ?
ਨੌਲੇਜ ਨਹੀਂ ਹੈ ਜੀ, ਸੋ ਫਾਰ ਨਹੀਂ ਹੈ ਨੌਲੇਜ।
ਆਏ ਸੀ ਸਾਰੇ।
ਹਾਂਜੀ ਸਰ, ਕਿੱਥੋਂ ਆਏ ਤੁਸੀਂ?
ਭਾਈ, ਕਿੱਥੋਂ ਆਏ ਸੀ ਤੁਸੀਂ? ਇੱਥੇ ਆਏ ਪਹੁੰਚੇ ਹੋ, ਹਸਪੀਟਲ ਪਹੁੰਚੇ ਹੋ, ਤੁਹਾਨੂੰ ਛੱਡ ਦਿੱਤਾ ਗਿਆ, ਕਿੱਥੋਂ ਆਏ ਸੀਗੇ?
ਭਾਈ, ਸੈਂਟਰ ਵਾਲੇ ਸੈਂਟਰ ਵਾਲੇ ਸਾਨੂੰ ਧੱਕੇ ਨਾਲ ਚੱਕ ਕੇ ਲਗਾਏ ਸੀ।
ਘਰਦਿਆਂ ਨੇ ਚੁਕਾਏ ਸੀ, ਘਰਦਿਆਂ ਦੇ ਵੀ ਪਰਚੇ।
ਸਾਡੇ ਘਰ ਵਾਲਿਆਂ ਨੇ ਕੋਰੀਡੋਰ ਕਰਵਾਇਆ ਸੀ ਸੈਂਟਰ 'ਚ।
ਅੱਛਾ ਜੀ।
ਸਮਰਾਲੇ।
ਹਾਂਜੀ।
ਹ- ਭਗਵੰਤ ਮਾਨ ਦੀ ਗਵਰਨਮੈਂਟ ਨੇ ਸਾਨੂੰ ਆਜ਼ਾਦ ਕਰਾਇਆ ਹੈ। ਉਹ ਕਹਿੰਦੇ ਵੀ ਆਪਣੇ ਘਰੋਂ ਘਰੀ ਜਾਓ।
ਅੱਛਾ।
ਆਹ ਗੱਲ ਹੈ।
ਉਹਨਾਂ ਨੇ ਸੈਂਟਰ 'ਚ ਛੁਡਵਾਤਾ ਤੁਹਾਨੂੰ?
ਹਾਂ, ਸੈਂਟਰ 'ਚ ਛਡਵਾਤਾ ਵਾ। ਇੱਥੇ ਵੈਰੀਫਾਈ ਕਰਕੇ ਇੱਥੇ ਵੈਰੀਫਾਈ ਕਰਕੇ ਉਹਨਾਂ ਨੇ ਕਿਹਾ ਵੀ ਆਪਣੇ ਆਪਣੇ ਘਰ ਜਾਓ।
Hospital ਪਹੁੰਚੇ ਹੋ, hospital ਪਹੁੰਚੇ ਹੋ। ਅੱਛਾ ਜੀ।
ਆ ਜੀ।
ਹਸਪੀਟਲ।
ਭਾਜੀ, ਆਓ ਇੱਧਰ।
ਭਾਜੀ, ਕਿੱਥੋਂ ਆਏ ਹੋ?
ਅਸੀਂ ਜਸਪ੍ਰੀਤ ਆ ਮੇਰਾ ਨਾਂ। ਅਸੀਂ ਸ- ਮੇਰਾ ਪਿੰਡ ਵੈਸੇ ਮੈਸਮਪੁਰ ਆ ਤੇ ਸਮਰਾਵਾਂ ਤੋਂ ਆਏ ਆ ਅਸੀਂ।
ਅੱਛਾ, ਸਮਰਾਵਾਂ ਤੋਂ ਤੁਹਾਨੂੰ ਕਿੱਦਾਂ ਲਿਆਇਆ ਗਿਆ?
ਸਮਰਾਵਾਂ ਤੋਂ ਸਾਨੂੰ ਇਹ ਪੁਲਿਸ ਵਾਲੇ, ਇੱਥੇ ਦਾ S M O, D G, D S P.
ਸਮਰਾਏ ਤੁਸੀਂ ਸੀਗੇ ਕਿੱਥੇ?
ਸਮਰਾ ਸੈਂਟਰ 'ਚ ਸੀ ਸਰ ਉਹ। ਉਹ ਹਾਂਜੀ, ਉਹਨਾਂ ਨੂੰ ਕਿਹਾ ਯਾਨੀ ਕਿ ਤੁਹਾਡੇ ਕੋਲ ਕਾਗਜ਼ ਪੱਤਰ ਦਿਖਾਓ, ਉਹਨਾਂ ਕੋਲ ਕੋਲ ਕੁਛ ਹੈ ਨਹੀਂ ਸੀ।
ਕਿਹਨਾਂ ਵੱਲੋਂ ਕਿਹਾ ਗਿਆ ਸੀ?
ਪੁਲਿਸ ਵਾਲਿਆਂ ਵੱਲੋਂ। ਉਹਨਾਂ ਕੋਲ ਕੋਈ ਕੁਛ ਨਹੀਂ ਪੇਸ਼ ਹੋਇਆ ਤੇ ਸਾਨੂੰ ਉੱਥੇ ਮਾਰਦੇ ਕੁੱਟਦੇ ਸੀ ਬਹੁਤ ਤੇ ਸਾਡਾ ਬਹੁਤ ਬੁਰਾ ਹਾਲ ਸੀ ਉੱਥੇ।
ਸਮਰਾ ਜਿਹੜਾ ਸੈਂਟਰ ਸੀ, ਉਹ ਕਿਸ ਵਿਅਕਤੀ ਦਾ ਸੀਗਾ, ਕੋਈ ਨਾਮ?
ਉਹ ਸਾਜੀ ਨਾਮ ਤਾਂ ਮੈਨੂੰ ਪਤਾ ਨਹੀਂ।
ਅੱਛਾ ਜੀ, ਮਤਲਬ ਉੱਥੇ ਹੋਰ ਵੀ ਲੋਕ ਸੀਗੇ ਤੁਹਾਡੇ ਨਾਲ?
ਸੌ ਬੰਦਾ ਸੀ, ਇੱਕ ਸੌ ਦੋ ਬੰਦੇ।
ਅੱਛਾ, ਇੱਕ ਸੌ ਦੋ ਬੰਦਾ ਉੱਥੇ ਸੀ।
ਹਾਂਜੀ।
ਤੇ ਪ੍ਰਸ਼ਾਸਨ ਦੀ ਰੇਡ ਹੋਈ ਹੈ ਉਸ?
ਹਾਂਜੀ, ਰੇਡ ਹੋਈ ਹੈ।
ਅੱਛਾ, ਰੇਡ ਤੋਂ ਬਾਅਦ ਤੁਹਾਨੂੰ ਸਿਵਲ ਹਸਪਤਾਲ ਲਿਆਇਆ ਗਿਆ?
ਹਾਂਜੀ, ਇੱਥੇ ਲਿਆਂਦਾ।
ਅੱਛਾ, ਤਾਂ ਇੱਥੇ ਹੁਣ ਕੀ ਕੀਤਾ ਗਿਆ ਸਿਵਲ ਹਸਪਤਾਲ?
ਹਾਂ, ਸਾਡੀ ਸਾ- ਜਸ
ਸਿਵਲ ਹਸਪਤਾਲ ਕੀ ਕੀਤਾ ਗਿਆ?
ਸਰ, ਇੱਥੇ ਸਾਡੀ ਫਾਈਲ ਬਣੀ ਆ ਤੇ ਫਾਈਲ ਦੇ ਪਿੱਛੇ ਕਹਿੰਦੇ ਲਿਖ ਦਿਓ ਵੀ ਮੈਂ ਆਪਣੇ ਘਰ ਜਾਣਾ ਚਾਹੁੰਦਾ ਤੇ ਆਪਣੇ ਘਰਦਿਆਂ ਨੂੰ ਮੈਂ ਫੋਨ ਕਰ ਦਿੱਤਾ ਤੇ ਉਹ ਆ ਕੇ ਲੈ ਜਾਊਗੇ।
ਅੱਛਾ। ਅੱਛਾ, ਸਿਵਲ ਹਸਪਤਾਲ ਨੂੰ ਵੈਰੀਫਾਈ ਕੀਤਾ ਗਿਆ?
ਹਾਂਜੀ ਹਾਂ- ਹਾਂਜੀ ਹਾਂਜੀ।
ਅੱਛਾ, ਤੁਸੀਂ ਨਸ਼ੇ ਨਸ਼ਾ ਕਰਦੇ?